ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਨੇ ਪਾਰਟੀ ਬਣਾਉਣੀ ਹੈ ਜਿਹੜੀ 14 ਤਰੀਕ ਨੂੰ ਮਾਘੀ ਦੇ ਮੇਲੇ ਤੇ ਇਹਨਾਂ ਨੇ ਸ਼ੁਰੂ ਕਰਨੀ ਹੈ। ਉਸ ਤੋਂ ਪਹਿਲਾਂ ਹੀ UAPA ਲਾ ਦਿੱਤਾ ਗਿਆ ਅੰਮ੍ਰਿਤਪਾਲ ਸਿੰਘ ਤੇ, ਉਹਦੇ ਬਾਹਰ ਆਉਣ ਦੇ ਰਾਹ ਬੰਦ ਕਰਨ ਦੇ ਵਾਸਤੇ। ਕੀ ਇਹ ਸਾਰਾ ਕੁਝ ਕਾਨੂੰਨੀ ਪ੍ਰਕਿਰਿਆ ਦੇ ਨਾਲ ਹੁੰਦਾ ਜਾਂ ਕਾਨੂੰਨ ਦੇ ਉੱਤੇ ਵੀ ਕੁਝ ਬੰਦਿਆਂ ਦਾ ਜ਼ੋਰ ਚੱਲਦਾ? ਕੀ ਇਹਨੂੰ ਆਪਾਂ ਡੈਮੋਕ੍ਰੈਟਿਕ ਕਹਿ ਸਕਦੇ ਹਾਂ? ਕੀ ਇਹ ਲੋਕਤੰਤਰੀ ਤਰੀਕਾ ਹੈ ਜਾਂ ਫਿਰ ਇਹ ਹੈ ਕਿ ਘੱਟ ਗਿਣਤੀਆਂ ਨੂੰ ਇਸੇ ਤਰ੍ਹਾਂ ਹੀ ਦਬਾਇਆ ਜਾਂਦਾ ਹੈ? ਕੀ ਪੰਜਾਬ ਦੀ ਮੌਕੇ ਦੀ ਸਰਕਾਰ ਨਹੀਂ ਚਾਹੁੰਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਕੇ ਪਾਰਟੀ ਬਣਾਵੇ? ਕੀ ਉਹਦੀ ਪਾਵਰ ਤੋਂ ਡਰ ਰਹੇ ਨੇ? ਉਹਦੇ ਜਿੱਤ ਜਾਣ ਦਾ ਖਦਸ਼ਾ ਹੈ ਜਾਂ ਭਾਰਤ ਸਰਕਾਰ ਨਹੀਂ ਚਾਹੁੰਦੀ ਜਾਂ ਏਜੰਸੀਆਂ ਨਹੀਂ ਚਾਹੁੰਦੀਆਂ? ਇਸ ਸਵਾਲ ਦਾ ਜਵਾਬ ਤਾਂ ਤੁਸੀਂ ਦੇ ਸਕਦੇ ਹੋ, ਕਮੈਂਟਾਂ ਦੇ ਵਿੱਚ ਦੱਸਿਓ। ਪਰ ਇੱਕ ਪਾਸੇ ਆਪਾਂ ਦੇਖਿਆ ਕਿ ਸਿੱਧੂ ਮੂਸੇਵਾਲੇ ਨੂੰ ਕਤਲ ਕਰ ਦੇਣ ਤੋਂ ਬਾਅਦ ਸਰੇਆਮ ਟੀਵੀ ਇੰਟਰਵਿਊ ਦੇ ਵਿੱਚ ਮੰਨਣ ਵਾਲੇ ਬੰਦੇ ਤੇ ਕਦੇ NSA ਨਹੀਂ ਲੱਗੀ, ਕਦੇ UAPA ਨਹੀਂ ਲੱਗੀ। ਹਾਲਾਂਕਿ ਉਸ ਤੋਂ ਬਾਅਦ ਸਲਮਾਨ ਖਾਨ ਦੇ ਇੱਕ ਸਾਥੀ ਤੇ ਐਕਸ MLA ਦਾ ਵੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਹਦੀ ਕਿ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਵੱਲੋਂ ਲਈ ਗਈ। ਕਿੰਨੇ ਹੀ ਕਤਲ ਹੋ ਗਏ ਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਸਰਕਾਰ ਦੇ ਵਿੱਚ ਪਾਵਰਫੁਲ ਬੰਦਿਆਂ ਦੇ ਕਹਿਣ ਤੇ ਕੀਤਾ ਜਾ ਰਿਹਾ। ਕੀ ਇੱਕ ਜੇਲ੍ਹ 'ਚ ਬੈਠਾ ਬੰਦਾ ਇਹ ਕੁਛ ਕਰਵਾ ਸਕਦਾ? ਅੰਮ੍ਰਿਤਪਾਲ ਸਿੰਘ ਨੇ ਤਾਂ ਕੋਈ ਕਤਲ ਦੀ ਜ਼ਿੰਮੇਵਾਰੀ ਵੀ ਨਹੀਂ ਲਈ। ਉਹਦਾ ਪਰਿਵਾਰ ਵੀ ਕਹਿ ਰਿਹਾ ਕਿ ਸਾਡਾ ਇਸ ਚੀਜ਼ ਦੇ ਵਿੱਚ ਕੋਈ ਲੈਣ ਦੇਣ ਨਹੀਂ। ਕਿਹੜੀ ਜਾਂਚ ਕੀਤੀ ਗਈ ਹੈ? ਇੱਕ ਤਾਂ ਆਪਾਂ ਨੂੰ ਪਤਾ ਹੈ ਕਿ DGP ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਉਦੋਂ ਹੀ ਕਹਿਤਾ ਸੀ ਜਦੋਂ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ ਲੰਘੇ ਸਾਲ 2024 ਦੇ ਐਂਡ 'ਚ, ਕਿ ਇਹਦੇ ਵਿੱਚ ਅਰਸ਼ ਡੱਲਾ ਤੇ ਅੰਮ੍ਰਿਤਪਾਲ ਸਿੰਘ ਸ਼ਾਮਲ ਨੇ। ਅੰਮ੍ਰਿਤਪਾਲ ਸਿੰਘ ਦੇ ਸ਼ਾਮਲ ਹੋਣ ਦੀ ਸੰਭਾਵਨਾ ਜਤਾਈ ਸੀ, ਕੋਈ ਸਬੂਤ ਨਹੀਂ ਸੀ ਦਿੱਤਾ। ਤੇ ਸ਼ਾਇਦ ਇਹੀ DGP ਸਾਹਿਬ ਸੀਗੇ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਜਿਹਨੂੰ ਇਹਨਾਂ ਨੇ ਗੈਂਗਵਾਰ ਕਹਿਤਾ ਸੀ ਤੇ ਬਾਅਦ ਦੇ ਵਿੱਚ ਇੱਕ ਨਵਾਂ ਸ਼ਬਦ ਚੱਲਿਆ ਕਿ ਮੈਂ ਆਪਣੇ ਸ਼ਬਦਾਂ ਨੂੰ ਵਾਪਸ ਲੈਣਾ, ਇਹ ਕਹਿਤਾ ਸੀ। ਕੀ ਅਦਾਲਤਾਂ ਇਸ ਤਰੀਕੇ ਨਾਲ ਕੰਮ ਕਰਦੀਆਂ ਨੇ ਜਾਂ ਬਸ ਕਿਸੇ ਦਾ ਹੁਕਮ ਹੀ ਚੱਲਦਾ ਵੀ ਜਾਂ ਫਲਾਨੇ ਤੇ UAPA ਲਾ ਦਿਓ ਯਾਰ, ਫਲਾਨੇ ਤੇ NSA ਲਾ ਦਿਓ, ਕੋਈ ਇਨਕੁਆਇਰੀ ਨਹੀਂ? ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅੰਮ੍ਰਿਤਪਾਲ ਸਿੰਘ ਨੇ ਕਿਹੜਾ ਦੇਸ਼ ਧਰੋਹ ਕੀਤਾ, ਕਿਹੜਾ ਕਤਲ ਕੀਤਾ, ਜਿਹਦੇ ਪਿੱਛੇ ਉਹਨੂੰ ਸਿੱਟਿਆ ਗਿਆ ਜੇਲ੍ਹ ਦੇ ਵਿੱਚ, ਉਹ ਵੀ ਪੰਜਾਬ ਤੋਂ ਐਡੀ ਦੂਰ ਲਿਜਾ ਕੇ।
ਪੰਜਾਬ ਸਰਕਾਰ ਦੇ ਮੁਖੀ ਭਗਵੰਤ ਮਾਨ ਦਾ ਮੈਂ ਬਿਆਨ ਸੁਣਿਆ ਸੀ ਇੱਕ ਵਾਰ। ਇਹਨਾਂ ਨੇ ਕਿਹਾ ਸੀ ਕਿ ਉਹ ਦੇਸ਼ ਤੋੜਨ ਦੀਆਂ ਗੱਲਾਂ ਕਰਦਾ। ਤੇ ਇੱਕ ਪਾਸੇ ਕਿਹਾ ਜਾ ਰਿਹਾ ਕਿ ਰਾਈਟ ਟੂ ਸਪੀਚ ਆ, ਇੱਥੇ ਬੋਲਣ ਦਾ ਅਧਿਕਾਰ ਸਾਨੂੰ ਸੰਵਿਧਾਨ ਦਿੰਦਾ, ਤੇ ਇਕੱਲਾ ਅੰਮ੍ਰਿਤਪਾਲ ਸਿੰਘ ਨਹੀਂ, ਪੰਜਾਬ ਦੇ ਵਿੱਚ ਕਈ ਸਟੇਟਾਂ ਦੇ ਲੋਕ ਅਲੱਗ ਦੇਸ਼ ਦੀ ਮੰਗ ਕਰਦੇ ਨੇ, ਕਾਨੂੰਨੀ ਤਰੀਕੇ ਨਾਲ ਮੰਗਿਆ ਜਾ ਸਕਦਾ। ਤੇ ਹੁਣ ਤਾਂ ਉਹ ਬਿਲਕੁਲ ਦੂਜੇ ਤਰੀਕੇ ਤੇ ਆ ਗਿਆ ਕਿ ਠੀਕ ਹੈ, ਅਸੀਂ ਭਾਈ ਲੋਕਤੰਤਰ ਦੇ ਮੁਤਾਬਕ ਪਾਰਟੀ ਬਣਾ ਕੇ ਚੋਣਾਂ 'ਚ ਖੜਾਂਗੇ, ਇਲੈਕਸ਼ਨ ਦੇ ਵਿੱਚ ਬਾਕੀ ਲੋਕਾਂ ਦਾ ਜੋ ਫਤਵਾ ਹੋਊਗਾ ਉਹ ਪ੍ਰਵਾਨ ਕਰਾਂਗੇ। ਫਿਰ ਕਿਉਂ ਉਹਨੂੰ ਦਬਾਇਆ ਜਾ ਰਿਹਾ? ਇੱਕ ਪਾਸੇ ਲੋਕਾਂ ਦੇ ਮਨੋਂ ਲਹਿ ਚੁੱਕੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੇ ਟੌਂਟ ਮਾਰਿਆ, ਕਹਿੰਦਾ ਅਕਾਲੀ ਦਲ 'ਚ ਕਈ ਬੰਦਿਆਂ ਨੇ 15-15, 16-16 ਸਾਲ ਜੇਲ੍ਹਾਂ ਕੱਟੀਆਂ ਨੇ, ਕਹਿੰਦਾ ਨਵਿਆਂ ਨੂੰ ਸਾਲ ਕੱਟਣਾ ਹੀ ਔਖਾ ਹੋਇਆ ਪਿਆ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਕਦੇ ਮੈਨੂੰ ਲੱਗਦਾ ਇੱਕ ਹਫ਼ਤਾ ਵੀ ਜੇਲ੍ਹ ਨਹੀਂ ਕੱਟੀ ਹੋਣੀ, ਕਹਿਣਾ ਬੜਾ ਸੌਖਾ ਹੁੰਦਾ। ਤੇ ਲੋਕ ਇਹ ਵੀ ਆਖ ਦਿੰਦੇ ਨੇ ਕਿ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਨੇ ਉਹਨਾਂ ਦੀ ਖੱਟੀ ਸੁਖਬੀਰ ਸਿੰਘ ਤੇ ਬਹੁਤ ਖਾਧੀ ਹੈ, ਹੁਣ ਲੋਕ ਤੁਹਾਨੂੰ ਬਖਸ਼ਣਗੇ ਨਹੀਂ। ਜਦੋਂ ਅਕਾਲ ਤਖਤ ਸਾਹਿਬ ਤੋਂ ਸਜ਼ਾ ਦਿੱਤੀ ਗਈ ਸੀ ਸੁਖਬੀਰ ਸਿੰਘ ਬਾਦਲ ਨੂੰ, ਤਾਂ ਵਿੱਚ ਲੋਕ ਕਹਿੰਦੇ ਸੀ ਕਿ ਇਹ ਸਜ਼ਾ ਘੱਟ ਹੈ, ਪਰ ਫਿਰ ਵੀ ਸਾਰੀ ਸੰਗਤ ਨੇ ਪ੍ਰਵਾਨ ਕੀਤਾ ਸੀ ਕਿ ਠੀਕ ਹੈ, ਜੋ ਜਥੇਦਾਰ ਸਾਹਿਬ ਨੂੰ ਸਹੀ ਲੱਗਿਆ ਉਹਨਾਂ ਨੇ ਕਰਤਾ। ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਸੀ ਤੇ ਉਹ ਕੱਲੀ ਕੱਲੀ ਗੱਲ ਉਹਨੇ ਮੰਨੀ ਸੀ। ਹੁਣ ਉਹ ਕਹਿ ਰਿਹਾ ਕਿ ਮੈਂ ਸਾਰੇ ਗੁਨਾਹ ਆਪਣੀ ਝੋਲੀ ਪਵਾ ਲਏ ਜਿਹੜੇ ਮੈਂ ਕੀਤੇ ਵੀ ਨਹੀਂ ਸੀ। ਉਹਦਾ ਮਤਲਬ ਇਹ ਹੋ ਗਿਆ ਕਿ ਉੱਥੇ ਜਿਹੜੀ ਉਹਨੇ ਆਪਣੀਆਂ ਗਲਤੀਆਂ ਮੰਨੀਆਂ ਉਦੋਂ ਝੂਠ ਬੋਲਿਆ, ਜਾਂ ਫਿਰ ਉਹ ਜਥੇਦਾਰਾਂ ਨੂੰ ਝੂਠੇ ਸਾਬਤ ਕਰਨ ਦੀ ਕੋਸ਼ਿਸ਼ ਕਰ ਰਿਹਾ ਤੇ ਦੂਜੇ ਪਾਸੇ ਉਹ ਟੌਂਟ ਮਾਰ ਰਿਹਾ ਕਿ ਅੰਮ੍ਰਿਤਪਾਲ ਉਹਨਾਂ ਬਾਰੇ ਬਿਨਾਂ ਨਾਮ ਲਏ ਕਿ ਇਹ ਕਿੰਨਾ ਕੁ ਅਕਾਲ ਤਖਤ ਸਾਹਿਬ ਨੂੰ ਮੰਨਦੇ ਨੇ। ਗੱਲ ਇਹ ਹੈ, ਜਿਹੜੀ ਕੁਰਸੀ ਹੈ ਨਾ, ਜਦੋਂ ਇਹ ਥੱਲਿਓਂ ਖਿਸਕਣ ਲੱਗਦੀ ਹੈ ਬੰਦੇ ਦਿਓ, ਤਾਂ ਸੁਭਾਵਿਕ ਹੈ ਕਈਆਂ ਨੂੰ ਪਾਗਲਪਨ ਦੇ ਦੌਰੇ ਕਹਿੰਦੇ ਪੈਣ ਲੱਗ ਜਾਂਦੇ ਆ, ਉਹੋ ਜਿਹੇ ਹਾਲਾਤ ਹੋ ਜਾਂਦੇ ਆ। ਅਕਾਲ ਤਖਤ ਸਾਹਿਬ ਦੀ ਨਾਲ ਮੱਥਾ ਲਾਉਣ ਦੀ ਹਿੰਮਤ ਅਸੀਂ ਨਹੀਂ ਰੱਖਦੇ, ਇਹ ਗੱਲ ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ ਨੇ, ਬਿਕਰਮਜੀਤ ਸਿੰਘ ਮਜੀਠੀਆ ਜੀ ਨੇ ਕਹੀ ਸੀ। ਪਰ ਹੁਣ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨ ਕੇ ਗੱਲ ਮੱਥਾ ਲਾਉਣ ਵਾਲੀ ਉਹ ਕੀਤੀ ਜਾ ਰਹੀ ਹੈ। ਬਾਕੀਆਂ ਨੂੰ ਛੱਡ ਕੇ ਅੰਮ੍ਰਿਤਪਾਲ ਸਿੰਘ ਦਾ ਇੰਨਾ ਡਰ ਹੋ ਗਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਕਿਤੇ ਨਵਾਂ ਅਕਾਲੀ ਦਲ ਨਾ ਖੜ੍ਹਾ ਹੋ ਜਾਏ।
ਅਕਾਲੀ ਦਲ ਲੋਕਾਂ ਨੇ ਖੜ੍ਹਾ ਕਰਨਾ ਨਵਾਂ, ਕਿਉਂਕਿ ਹਰ ਇੱਕ ਉਹ ਪਾਰਟੀ ਇੱਥੇ ਫੇਲ ਹੋ ਜਾਂਦੀ ਹੈ ਜਿਹਤੇ ਇੱਕ ਪਰਿਵਾਰ ਕਬਜ਼ਾ ਕਰਕੇ ਬਹਿ ਜਾਂਦਾ। ਅੱਜ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਅਲੱਗ ਚੋਣਾਂ ਲੜ ਰਹੀ ਹੈ ਦਿੱਲੀ ਦੇ ਵਿੱਚ। ਇਹ ਚਾਹੁੰਦੇ ਸੀ ਬੀਜੇਪੀ ਦੇ ਨਾਲ ਅਲਾਇੰਸ ਕਰਨਾ। ਇੱਕ ਪਾਸੇ ਤਾਂ ਇਹ ਕਹਿੰਦੇ ਆ ਅਸੀਂ ਕਿਸਾਨਾਂ ਦੇ ਨਾਲ ਆ, ਬੀਜੇਪੀ ਧੱਕਾ ਕਰ ਰਹੀ ਆ। ਦੂਜੇ ਪਾਸੇ ਹੁਣ ਦਿੱਲੀ ਦੀਆਂ ਚੋਣਾਂ ਵਿੱਚ ਇਹਨਾਂ ਨੇ ਆਪਦਾ ਇੱਕ ਵੀ ਕੈਂਡੀਡੇਟ ਨਹੀਂ ਖੜ੍ਹਾ ਕੀਤਾ। ਇਹ ਕਹਿ ਤਾ ਕਿ ਸਾਡਾ ਅਲਾਇੰਸ ਨਹੀਂ ਹੋਇਆ ਬੀਜੇਪੀ ਦੇ ਨਾਲ। ਮਤਲਬ ਤਰਲੇ ਕੱਢੇ ਹੋਣਗੇ ਉਹਨਾਂ ਨੇ, ਥੜ੍ਹੇ ਨਹੀਂ ਚੜ੍ਹਨ ਦਿੱਤੇ। ਬੀਜੇਪੀ ਦੇ ਵਿੱਚ ਲੱਖ ਔਗਣ ਹੋਣਗੇ, ਪਰ ਇੱਕ ਉਹਨਾਂ ਦੀ ਖੂਬੀ ਹੈ ਕਿ ਉਹ ਲੋਕਤੰਤਰਿਕ ਢੰਗ ਦੇ ਨਾਲ ਆਪਦਾ ਜਿਹੜਾ ਪ੍ਰਧਾਨ ਚੁਣਦੇ ਆ ਪਾਰਟੀ ਦਾ। ਉਹ 'ਤੇ ਕਿਸੇ ਦੇ ਬਾਪ ਦਾ ਨਾਂ ਨਹੀਂ ਲਿਖਿਆ ਹੋਇਆ ਕਿ ਆਹ ਫਲਾਨੇ ਨੇ ਪਾਰਟੀ ਸ਼ੁਰੂ ਕੀਤੀ ਸੀ, ਉਹੀ ਚੱਲੂ। ਹੁਣ ਇੱਥੇ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਵੀ ਦਿੱਤਾ ਹੋਇਆ ਤੇ ਉਹਨੂੰ ਮਨਜ਼ੂਰ ਵੀ ਨਹੀਂ ਕੀਤਾ ਜਾ ਰਿਹਾ। ਕਰਨਾ ਕਿਹਨੇ ਹੈ? ਆਪੇ ਕਹਿੰਦੇ ਹੁੰਦੇ ਆ, ਮਾਂ ਮੱਥਾ ਟੇਕਾਂ ਆਪੇ ਬੁੱਢ ਸੁਹਾਗਣ ਵਾਲੀ ਗੱਲ ਹੈ ਬਈ ਆਪੇ ਅਸਤੀਫੇ ਦੇਣੇ ਨੇ, ਆਪੇ ਪ੍ਰਵਾਨ ਕਰਨੇ, ਆਪੇ ਦੁਬਾਰਾ ਪ੍ਰਧਾਨ ਬਣ ਜਾਣਾ। ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ। ਤੁਸੀਂ ਦੱਸੋ ਵੀ ਅੰਮ੍ਰਿਤਪਾਲ ਸਿੰਘ ਦੀ ਇਹਦੇ ਵਿੱਚ ਕੀ ਗਲਤੀ ਹੈ? ਕੀ ਉਹਨੂੰ ਪਾਰਟੀ ਬਣਾ ਕੇ ਚੋਣਾਂ ਨਹੀਂ ਲੜਨੀਆਂ ਚਾਹੀਦੀਆਂ? ਜੇ ਉਹ ਇਸ ਤਰ੍ਹਾਂ ਨਹੀਂ ਲੜਦਾ ਤਾਂ ਫਿਰ ਜਿਹੜਾ ਉਹ ਪ੍ਰਚਾਰ ਕਰ ਰਿਹਾ ਸੀ ਉਹਦੇ ਵਿੱਚ ਕੀ ਪ੍ਰੋਬਲਮ ਸੀਗੀ? ਨਸ਼ੇ ਛੁਡਾ ਰਿਹਾ ਸੀ। ਨਸ਼ਿਆਂ ਵਾਲਿਆਂ ਦਾ ਨੈਕਸਸ ਐਡਾ ਵੱਡਾ ਹੋ ਗਿਆ ਕਿ ਉਹ ਸਰਕਾਰਾਂ ਨੂੰ ਕੰਟਰੋਲ ਕਰਦੇ ਆ, ਉਹ ਅਦਾਲਤਾਂ ਨੂੰ ਕੰਟਰੋਲ ਕਰਦੇ ਆ, ਉਹ ਜਾਂਚ ਏਜੰਸੀਆਂ ਨੂੰ ਕੰਟਰੋਲ ਕਰਦੇ ਨੇ। ਇੱਥੋਂ ਤਾਂ ਇਹੀ ਲੱਗਦਾ ਨਾ, ਕਿਸੇ ਵੀ ਬੰਦੇ 'ਤੇ ਪਹਿਲਾਂ ਚੱਕ ਕੇ NSA ਲਾ ਕੇ ਉਹਨੂੰ 2200-2300 ਕਿਲੋਮੀਟਰ ਦੂਰ ਸੁੱਟ ਦੇਣਾ। ਸਾਲ ਬਾਅਦ ਫੇਰ ਸਾਡੀ ਸਟੇਟ ਦੇ ਮੁੱਖ ਮੰਤਰੀ ਨੇ ਕਹਿ ਤਾ ਕਿ ਮੈਨੂੰ ਜਾਨ ਦਾ ਖਤਰਾ ਇਸ ਬੰਦੇ ਤੋਂ ਜਿਹਨੇ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ। ਫੇਰ NSA ਵਧਾਤੀ ਤੇ ਹੁਣ ਚੱਕ ਕੇ UAPA ਲਾਤਾ। ਇਹ ਇਸ ਤਰ੍ਹਾਂ ਦੇ ਕਾਲੇ ਕਾਨੂੰਨ ਨੇ ਵੀ ਜਿਹਦੇ 'ਤੇ ਮਰਜ਼ੀ ਲਾ ਦਿਓ, ਕੋਈ ਪੁੱਛਗਿੱਛ ਹੀ ਨਹੀਂ ਬਾਅਦ ਦੇ ਵਿੱਚ। ਉਹਦੀ ਜ਼ਿੰਦਗੀ ਦੇ 5-4 ਸਾਲ ਖਰਾਬ ਕਰਕੇ ਉਸ ਤੋਂ ਬਾਅਦ ਬੰਦਾ ਬਰੀ ਹੋ ਜਾਂਦਾ ਤੇ ਅਦਾਲਤਾਂ ਵੀ ਨਹੀਂ ਪੁੱਛਦੀਆਂ ਕਿ ਤੁਸੀਂ ਕਿਸ ਆਧਾਰ 'ਤੇ ਲਾਇਆ ਸੀ। ਜਿਨ੍ਹਾਂ ਨੇ ਇਹ UAPA ਲਾਇਆ, ਕੀ ਗਲਤ ਸਾਬਤ ਹੋਣ 'ਤੇ ਇਹਨਾਂ ਨੂੰ ਵੀ ਦੋਸ਼ੀ ਕਟਹਿਰੇ 'ਚ ਖੜ੍ਹਾ ਕੀਤਾ ਜਾਊਗਾ? ਮੈਨੂੰ ਨਹੀਂ ਲੱਗਦਾ। ਸੋ ਤੁਸੀਂ ਵੀ ਆਪਣੇ ਵਿਚਾਰ ਦਿਓ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਦੂਜੇ ਲੋਕਾਂ ਤੱਕ ਵੀ ਪਹੁੰਚ ਜੇ। ਮੇਰੀ ਬੇਨਤੀ ਹੈ ਸਾਰਿਆਂ ਨੂੰ, ਆਵਾਜ਼ ਚੱਕੀਏ ਆਪਾਂ ਨਿੱਤ ਦਿਨ ਹੁੰਦੇ ਧੱਕੇ ਦੇ ਵਿਰੁੱਧ, ਨਹੀਂ ਤਾਂ ਜਿਹੜਾ ਇਹ ਲੋਕਤੰਤਰ ਭਾਰਤ ਦੇ ਵਿੱਚ ਚੱਲ ਰਿਹਾ, ਜਿੰਨਾ ਕੁ ਬਚਿਆ ਹੋਇਆ, ਇਹਨੂੰ ਖਤਮ ਹੋਣ ਨੂੰ ਦੇਰ ਨਹੀਂ ਲੱਗਣੀ। ਸਤਿ ਸ਼੍ਰੀ ਅਕਾਲ।